ਤਾਂ ਤੇਜ਼ ਰਫ਼ਤਾਰ ਦਾ ਕਹਿਰ ਦੇਖ ਲਓ, ਪਹਿਲਾਂ ਤਾਂ ਕਾਰ ਦਾ ਸੰਤੁਲਨ ਵਿਗੜ ਜਾਂਦਾ ਤੇ ਉਸ ਤੋਂ ਬਾਅਦ ਇੰਨੀ ਹਨੇਰੀ ਦੀ ਰਫ਼ਤਾਰ ਨਾਲ ਕਾਰ ਹੈ ਜਿਹੜੀ ਹਵਾ ਦੇ ਵਿੱਚ ਉੱਡਦੀ ਹੋਈ ਨਜ਼ਰ ਆ ਰਹੀ ਹੈ ਤੇ ਲੱਕੜ ਦੇ ਖੋਖੇ ਨੂੰ ਉਡਾ ਕੇ ਦਰਖਤ ਦੇ ਵਿੱਚ ਜਾ ਵੱਜਦੀ ਹੈ। ਤਾਂ ਬਿਲਕੁਲ ਘਟਨਾ CCTV camera ਦੇ ਵਿੱਚ ਵੀ ਕੈਦ ਹੋਈਆਂ ਨੇ। ਦੱਸਦੀ ਕਿ ਇੱਕ ਤੇਜ਼ ਰਫ਼ਤਾਰ ਕਾਰ ਰਸਤੇ ਦੇ ਵਿੱਚ ਇੱਕ ਲੱਕੜ ਦੇ ਖੋਖੇ ਨੂੰ ਉਡਾ ਕੇ ਸਿੱਧੀ ਸਫੈਦੇ ਦੇ ਵਿੱਚ ਜਾ ਟਕਰਾਉਂਦੀ ਹੈ, ਜਿਸ ਦੇ ਕਾਰਨ ਭਿਆਨਕ ਸੜਕ ਹਾਦਸਾ ਵਾਪਰ ਜਾਂਦਾ ਹੈ ਤੇ ਕਾਰ ਦੇ ਵਿੱਚ ਸਵਾਰ ਡਰਾਈਵਰ ਸਮੇਤ ਚਾਰ ਜਣੇ ਗੰਭੀਰ ਜ਼ਖਮੀ ਹੋ ਜਾਂਦੇ ਨੇ, ਜਿਨ੍ਹਾਂ ਨੂੰ ਸਿਵਲ ਹਸਪਤਾਲ ਦੇ ਵਿੱਚ ਭੇਜਿਆ ਗਿਆ। ਤਾਂ ਬਿਲਕੁਲ ਗੁਰਦਾਸਪੁਰ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਰਾਹਗੀਰਾਂ ਦੇ ਮੁਤਾਬਕ ਕਾਰ ਦੇ ਏਅਰਬੈਗ ਖੁੱਲਣ ਕਰਕੇ ਕਾਰ ਸਵਾਰਾਂ ਦੀ ਜਾਨ ਬਚ ਗਈ, ਪਰ ਉਹਨਾਂ ਦੇ ਗੰਭੀਰ ਸੱਟਾਂ ਲੱਗੀਆਂ ਨੇ ਤੇ ਹਾਦਸੇ ਦੀ ਘਟਨਾ ਹੈ ਜਿਹੜੀ CCTV camera ਦੇ ਵਿੱਚ ਵੀ ਕੈਦ ਹੋਈ ਹੈ। ਤਾਂ ਗੁਰਦਾਸਪੁਰ ਤੋਂ ਤਸਵੀਰਾਂ ਸਾਹਮਣੇ ਆਈਆਂ ਨੇ। ਮੌਕੇ ਤੇ ਮੌਜੂਦ ਲੋਕਾਂ ਦੇ ਮੁਤਾਬਿਕ ਇੱਕ ਤੇਜ਼ ਰਫ਼ਤਾਰ ਕਾਰ ਜੋ ਕਿ ਗੁਰਦਾਸਪੁਰ ਦੀ ਤਰਫ ਤੋਂ ਆ ਰਹੀ ਸੀ, ਸਿੱਧਾ ਹੀ ਡਾਲਾ ਪਿੰਡ ਤੋਂ ਅੱਗੇ ਆਉਂਦਿਆਂ ਇੱਕ ਤਿੱਖਾ ਮੋੜ ਹੋਣ ਦੇ ਕਾਰਨ ਅਨਬੈਲੈਂਸ ਹੋ ਜਾਂਦੀ ਹੈ, ਫਿਰ ਸਿੱਧਾ ਜਾ ਕੇ ਲੱਕੜ ਦੇ ਖੋਖੇ ਦੇ ਵਿੱਚ ਜਾ ਵੱਜਦੀ ਹੈ ਤੇ ਉਸ ਤੋਂ ਬਾਅਦ ਸਫੈਦੇ ਦੇ ਨਾਲ ਜਾ ਟਕਰਾਉਂਦੀ ਹੈ, ਜਿਸ ਦੇ ਕਾਰਨ ਖੋਖਾ ਸੜਕ ਦੇ ਉੱਪਰ ਹੀ ਪਲਟ ਜਾਂਦਾ ਹੈ ਤੇ ਕਾਰ ਦੇ ਦੋਨੋਂ ਏਅਰਬੈਗ ਖੁੱਲ ਜਾਂਦੇ ਨੇ, ਜਿਸ ਦੇ ਕਾਰਨ ਕਾਰ ਡਰਾਈਵਰ ਸਮੇਤ ਚਾਰ ਲੋਕ ਗੰਭੀਰ ਜ਼ਖਮੀ ਹੋ ਜਾਂਦੇ ਨੇ। ਤਾਂ ਤਸਵੀਰਾਂ ਨੇ ਜਿਹੜੀਆਂ CCTV cameras ਦੇ ਵਿੱਚ ਵੀ ਕੈਦ ਹੋਈਆਂ ਨੇ, ਕਿਸ ਤਰੀਕੇ ਦੇ ਨਾਲ ਕਾਰ ਦਾ ਸੰਤੁਲਨ ਵਿਗੜ ਜਾਂਦਾ ਹੈ ਤੇ ਪਹਿਲਾਂ ਤਾਂ ਜਾ ਕੇ ਖੋਖੇ ਦੇ ਵਿੱਚ ਟਕਰਾਉਂਦੀ ਹੈ, ਉਸ ਨੂੰ ਸੜਕ ਦੇ ਉੱਤੇ ਸੁੱਟ ਦਿੰਦੀ ਹੈ ਤੇ ਉਸ ਤੋਂ ਬਾਅਦ ਖੁਦ ਜਾ ਕੇ ਦਰਖਤ ਦੇ ਵਿੱਚ, ਸਫੈਦੇ ਦੇ ਵਿੱਚ ਜਾ ਟਕਰਾਉਂਦੀ ਹੈ।
ਮੇਰਾ ਨਾਮ ਬਲਵੀਰ ਸਿੰਘ ਹੈ ਜੀ। ਇਹ ਬਹਿਰਾਮਪੁਰ ਰੋਡ, ਡਾਲਾ ਰੋਡ ਆ ਗੁਰਦਾਸਪੁਰ ਵਾਲਾ, ਪਸਿਆਲਾ ਦੇ ਲਾਗੇ ਹਾਦਸਾ ਹੋਇਆ। ਗੱਡੀ ਆ ਰਹੀ ਸੀ, ਠੀਕ ਹੈ, ਗੱਡੀ ਜਾਂ ਤੇ ਡਰਾਈਵਰ ਨੂੰ ਝਾਕਾ ਲੱਗਾ ਆ ਔਰ ਜਿਹੜੀ ਗੱਡੀ ਗੱਡੀ ਗੁਰਦਾਸਪੁਰ ਤੋਂ ਆ ਰਹੀ ਸੀ, ਬਹਿਰਾਮਪੁਰ ਨੂੰ ਜਾ ਰਹੀ ਸੀ।
ਕਿਸ ਸਾਈਡ ਤੋਂ ਗੱਡੀ ਆ ਰਹੀ ਸੀ? ਠੀਕ ਹੈ।
ਠੀਕ ਹੈ, ਸਫੈਦੇ ਦੇ ਵਿੱਚ ਗੱਡੀ ਵੱਜੀ ਹੈ।
ਸੋ ਕਿੰਨੇ ਲੋਕ ਉਸ 'ਚ ਸਵਾਰ ਸੀਗੇ?
ਚਾਰ ਲੋਕ ਸਵਾਰ ਸੀ। ਅੱਗੇ ਆਪਣਾ ਉਹਨਾਂ ਦਾ ਡੈਡੀ ਤੇ ਬੇਟਾ ਤੇ ਪਿੱਛੇ ਉਹਨਾਂ ਦੀ ਵਾਈਫ ਤੇ ਬੇਟੀ ਬੈਠੇ ਹੋਏ ਸੀ।
ਸੋ ਜਦੋਂ ਉਹਨਾਂ ਨੂੰ ਕੱਢ ਕੇ ਫਿਰ ਬਾਅਦ ਚ ਐਂਬੂਲੈਂਸ ਤੇ ਤੁਸੀਂ
ਐਂਬੂਲੈਂਸ ਬੁਲਾਈ, ਐਂਬੂਲੈਂਸ ਲੇਟ ਸੀ ਥੋੜਾ, ਉਹਨਾਂ ਨੇ ਕਨਫਰਮ ਕਰਤਾ ਸੀ ਵੀ ਗੱਡੀ ਲੇਟ ਆਏਗੀ, ਠੀਕ ਹੈ ਜੀ, ਤੇ ਉਹਨਾਂ ਦੇ ਇੱਥੋਂ ਘਰੋਂ ਗੱਡੀ ਮੰਗਵਾ ਲਈ ਸੀ ਤੇ ਉਹਨਾਂ ਦੀ ਗੱਡੀ 'ਚ ਭੇਜਿਆ ਗਿਆ ਉਹਨਾਂ ਨੂੰ ਗੁਰਦਾਸਪੁਰ।
ਸੋ ਗੰਭੀਰ ਸੱਟਾਂ ਲੱਗੀਆਂ ਨੇ?
ਹਾਂਜੀ, ਗੰਭੀਰ ਸੱਟਾਂ ਲੱਗੀਆਂ ਜੀ।
ਕੋਈ ਬੱਚਾ ਵੀ ਉੱਚ ਮੌਜੂਦ ਸੀਗਾ ਉਸ?
ਨਹੀਂ, ਕੋਈ ਬੱਚਾ ਨਹੀਂ, ਇੱਕ ਬੇਟਾ ਸੀ ਉਹਨਾਂ ਦਾ 16 17 ਸਾਲ ਦਾ, ਉਹ ਅੱਗੇ ਸੀ, ਠੀਕ ਹੈ, ਤੇ ਬੈਲਟ ਨਾਲ ਏਅਰ ਬੈਗ ਖੁੱਲਣ ਨਾਲ ਉਹਨਾਂ ਦਾ ਬਚਾਅ ਹੋ ਗਿਆ, ਠੀਕ ਹੈ ਜੀ।